ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੀ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੇ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤੋ ਦਰਸ਼ਨ ਕੇ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਨਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਨ ਮਹਿ ਹੋਏ। ਤੇਰੇ ਨਾਮ ਨਿਵੈ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੀ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤੋ ਦਰਸ਼ਨ ਕੇ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੇ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਣਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਨ ਮਹਿ ਹੋਏ। ਤੇਰੇ ਨਾਮ ਨਿਵੈ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ। ਤਿਲੰਗ ਮਹਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੀ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨਿਤਾ ਨੀਤ। ਤੋ ਦਰਸ਼ਨ ਕੇ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਣਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਨ ਮਹਿ ਹੋਏ। ਤੇਰੇ ਨਾਮ ਨਿਵੈ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ। ਤਿਲੰਗ ਮਹਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੀ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤੋ ਦਰਸ਼ਨ ਕੇ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਵਲ ਕਰਨਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਨ ਮਹਿ ਹੋਏ। ਤੇਰੇ ਨਾਮ ਨਿਵੇ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੇ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੇ ਭੂਖ, ਮੈਂ ਦਰ ਮੰਗੋ ਨੀਤਾ ਨੇਤ। ਤੋ ਦਰਸ਼ਨ ਕੇ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਨਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਣ ਮਹਿ ਹੋਏ। ਤੇਰੇ ਨਾਮ ਨਿਵੇ ਰਹੇ ਲਿਵ ਲਾਏ, ਨਾਨਕ ਤਿਨ ਦਰ ਭੀਖਿਆ ਪਾਏ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੇ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਘਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤੋ ਦਰਸ਼ਨ ਕੇ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੇ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਨਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਣ ਮਹਿ ਹੋਏ। ਤੇਰੇ ਨਾਮ ਨਿਵੇ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੇ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ।
ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤਉ ਦਰਸ਼ਨ ਕੀ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੇ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਣਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਣ ਮਹਿ ਹੋਏ। ਤੇਰੇ ਨਾਮ ਨਿਵੇ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੀ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤਉ ਦਰਸ਼ਨ ਕੇ ਕਰੋ ਸਵਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੇ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਣਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਨ ਮਹਿ ਹੋਏ।
ਤੇਰੇ ਨਾਮ ਨਿਵੈ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ। ਤਿਲੰਗ ਮਹਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੀ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤੋ ਦਰਸ਼ਨ ਕੀ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੇ ਚੜਨਾ। ਚੰਦਨ ਭਗਤਾ ਜੋਤ ਅਨੇਹੀ, ਸਰਬੇ ਪਰਮਲ ਕਰਨਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਨ ਮਹਿ ਹੋਏ। ਤੇਰੇ ਨਾਮ ਨਿਵੈ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ। ਤਿਲੰਗ ਮਹਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੀ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤੋ ਦਰਸ਼ਨ ਕੀ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਣਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਨ ਮਹਿ ਹੋਏ। ਤੇਰੇ ਨਾਮ ਨਿਵੈ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੀ ਮੇਰਾ ਚੇਤ, ਮੈਂ ਦੇਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤੋ ਦਰਸ਼ਨ ਕੇ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਨਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਣ ਮਹਿ ਹੋਏ। ਤੇਰੇ ਨਾਮ ਨਿਵੇ ਰਹੇ ਲਿਵ ਲਾਏ, ਨਾਨਕ ਤਿਨ ਦਰ ਭੀਖਿਆ ਪਾਏ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੇ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੇ ਭੂਖ, ਮੈਂ ਦਰ ਮੰਗੋ ਨੀਤਾ ਨੇਤ। ਤੋ ਦਰਸ਼ਨ ਕੇ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੀ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਨਾ। ਕੇ ਪਟ ਪਾਂਡਾ ਕਹੈ ਨ ਕੋਏ, ਐਸਾ ਭਗਤ ਵਰਣ ਮਹਿ ਹੋਏ। ਤੇਰੇ ਨਾਮ ਨਿਵੇ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਂਗ ਖਲੜੇ ਮੇਰਾ ਚੇਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤੋ ਦਰਸ਼ਨ ਕੇ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੇ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਨਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਣ ਮਹਿ ਹੋਏ। ਤੇਰੇ ਨਾਮ ਨਿਵੇ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ। ਤਿਲੰਗ ਮਹੱਲਾ ਪਹਿਲਾ ਘਰ ਦੂਜਾ। ਇਕ ਓੰਕਾਰ ਸਤਿਗੁਰ ਪ੍ਰਸਾਦ। ਭਉ ਤੇਰਾ ਭਾਗ ਖਲੜੇ ਮੇਰਾ ਚੀਤ, ਮੈਂ ਦੀਵਾਨਾ ਭਇਆ ਅਤੀਤ। ਕਰ ਕਾਸਾ ਦਰਸ਼ਨ ਕੀ ਭੂਖ, ਮੈਂ ਦਰ ਮੰਗੋ ਨੀਤਾ ਨੀਤ। ਤੋ ਦਰਸ਼ਨ ਕੀ ਕਰੋ ਸਮਾਏ, ਮੈਂ ਦਰ ਮੰਗਤ ਭਿਖਿਆ ਪਾਏ। ਰਹਾਉ। ਕੇਸਰ ਕੁਸਮ ਮਿਰਗ ਮੈਂ ਹਰਣਾ, ਸਰਬ ਸਰੀਰੇ ਚੜਨਾ। ਚੰਦਨ ਭਗਤਾ ਜੋਤ ਅਨੇਹ, ਸਰਬੇ ਪਰਮਲ ਕਰਨਾ। ਕੇ ਪਟ ਭਾਂਡਾ ਕਹੈ ਨ ਕੋਏ, ਐਸਾ ਭਗਤ ਵਰਣ ਮਹਿ ਹੋਏ। ਤੇਰੇ ਨਾਮ ਨਿਵੇ ਰਹੇ ਲਿਵ ਲਾਏ, ਨਾਨਕ ਤਿਨ ਦਰ ਭਿਖਿਆ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।